ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਆਪਾਂ ਵੀ ਵਾਹਿਗੁਰੂ ਜੀ ਦੀ ਕਿਰਪਾ ਨਾਲ ਵਧੀਆ ਠੀਕ ਠਾਕ ਜੀ। ਤੇ ਅੱਜ ਆਪਾਂ ਚੱਲੇ ਸੀ ਜੀ ਬਾਕਰਪੁਰ ਦਰਬਾਰ ਤੇ ਮੱਥਾ ਟੇਕਣ। ਤੇ ਆਪਾਂ ਜਾਣਾ ਤਾਂ ਕਾਫੀ ਟਾਈਮ ਦਾ ਸੀਗਾ, ਪਿਛਲੇ ਵੀਰਵਾਰ ਵੀ ਜਾਣਾ ਸੀ। ਤੇ ਫਤਿਹ ਨਹੀਂ ਸੀ ਠੀਕ, ਪਹਿਲਾਂ ਇਹਦੇ ਗੋਡੇ ਤੇ ਸੱਟ ਲੱਗੀ ਹੋਈ ਸੀ। ਤੇ ਅੱਜ ਆਪਾਂ ਚੱਲੇ ਆਂਗੇ। ਤੇ ਟਾਈਮ ਹੋ ਗਿਆ ਜੀ 12:30 ਦਾ ਹੋਣ ਵਾਲਾ ਟਾਈਮ, 12:15 ਹੋ ਗਏ। ਤੇ ਆਪਾਂ ਛੋਟੇ ਕਾਕੇ ਦਾ ਮੱਥਾ ਟੇਕ ਕੇ ਆਣਾ ਸੀਗਾ। ਛੋਟਾ ਕਾਕਾ ਹੋ ਗਿਆ 3 ਮਹੀਨਿਆਂ ਦਾ ਹੋਣ ਵਾਲਾ ਗਾ ਤੇ ਚੌਥਾ ਮਹੀਨਾ ਲੱਗ ਜੂ ਉਹਨੂੰ 2 ਤਰੀਕ ਨੂੰ। ਤੇ ਆਪਾਂ ਛੋਟੇ ਕਾਕੇ ਦਾ ਵੀ ਮੱਥਾ ਟਿਕਾ ਕੇ ਲਿਆਉਣੇ ਆਂਗੇ ਬਾਬਾ ਜੀ ਦੀ ਦਰਗਾਹ ਤੇ ਉੱਥੇ ਬਾਕਰਪੁਰ। ਤੇ ਇਸ ਕਰਕੇ ਹੁਣ ਆਪਾਂ ਚੱਲੇ ਸੀਗੇ ਜੀ। ਤੇ ਟਾਈਮ ਆਪਾਂ 11:30 ਵਜੇ ਜਾਣਾ ਸੀਗਾ। ਤੇ ਆਪਾਂ ਦੀਦੀ ਨੂੰ ਵੀ ਮਿਲਣਾ ਸੀ ਉੱਥੇ, ਦੀਪ ਅੰਮੂ ਬਲੌਗ ਵਾਲੇ ਦੀਦੀ, ਤੇ ਉਹਨਾਂ ਨੇ ਆਉਣਾ ਸੀਗਾ ਬਾਕਰਪੁਰ। ਤੇ ਉਹਨਾਂ ਨੂੰ ਮੈਂ 11:30 ਵਜੇ ਦਾ ਟਾਈਮ ਦਿੱਤਾ ਹੋਇਆ ਸੀਗਾ ਵੀ ਆਵਾਂਗੇ। ਤੇ ਬੱਚਿਆਂ ਦਾ ਕਰਕੇ ਜੀ ਟਾਈਮ ਲੱਗ ਜਾਂਦਾ ਗਾ। ਤੇ ਇੱਕ ਜੇ ਰਾਤ ਦੀ ਸਲਾਹ ਬਣਾਈ ਹੋਵੇ ਪਹਿਲਾਂ ਦੀ, ਫਿਰ ਤਾਂ ਆਪਾਂ ਜਲਦੀ ਉੱਠ ਕੇ ਤਿਆਰ ਹੋ ਜਾਂਦੇ। ਤੇ ਤੁਰਤ ਸਵੇਰੇ 9 ਕੁ ਵਜੇ ਸਲਾਹ ਕਰੀ ਸੀਗੀ ਫਤਿਹ ਦੇ ਪਾਪਾ ਨੇ, ਤੇ ਤਾਂ ਕਰਕੇ ਹੁਣ ਲੇਟ ਹੋ ਗਏ। ਤੇ ਦੀਦੀ ਵਿਚਾਰੀ ਉਡੀਕ ਰਹੀ ਹੋਊਗੀ 11:30 ਵਜੇ ਦੀ, ਉੱਥੇ ਪਹੁੰਚ ਗਈ ਹੋਣੀ ਆ। ਤੇ ਆਪਾਂ ਹਜੇ ਘਰੋਂ ਤੁਰਦੇ ਆਂਗੇ। ਤੇ ਟਾਈਮ ਹੋ ਗਿਆ 12:15 ਤੋਂ ਉੱਪਰ ਹੀ ਹੋ ਗਿਆ। ਤੇ ਇੱਧਰ ਫਤਿਹ ਬੈਠਾ ਸੀਗਾ ਕਾਰਟੂਨ ਦੇਖਦਾ। ਬਸ ਚੱਲੇ ਸੀ, ਹੁਣ ਤੁਰਨ ਲੱਗੇ ਸੀਗੇ। ਤੇ ਇੱਧਰ ਛੋਟਾ ਕਾਕਾ ਪਿਆ ਗਾ, ਛੋਟਾ ਕਾਕਾ ਵੀ ਤਿਆਰ ਕਰ ਲਿਆ ਆਪਾਂ ਨੇ, ਇਹ ਪਿਆ ਗਾ। ਤੇ ਬਸ ਚੱਲੇ ਸੀਗੇ ਹੁਣ ਤਾਂ ਆਪਾਂ, ਟਾਈਮ ਕਾਫੀ ਹੋ ਗਿਆ। ਤੇ ਆਪਾਂ ਇਹਦਾ ਮੱਥਾ ਟਿਕਾ ਕੇ ਲਿਆਉਣੇ ਕਾਕੇ ਦਾ, ਪਹਿਲੀ ਵਾਰ ਲੈ ਕੇ ਚੱਲੇ ਆ ਬਾਕਰਪੁਰ ਆਪਾਂ ਬਾਬਾ ਜੀ ਦੇ ਇਹਨੂੰ। ਤੇ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਤੇ ਆਪਾਂ ਹੁਣ ਚੱਲੇ ਆਂਗੇ ਤੇ ਉੱਥੇ ਆਪਾਂ ਦਿਖਾਵਾਂਗੇ ਤੁਹਾਨੂੰ ਦਰਗਾਹ ਤੇ ਪਹੁੰਚ ਕੇ ਬਾਬਾ ਜੀ ਦੇ ਬਾਕਰਪੁਰ, ਤੇ ਤੁਹਾਨੂੰ ਵੀ ਦਰਸ਼ਨ ਕਰਾਂਗੇ, ਜੇ ਹੋ ਸਕਿਆ ਤਾਂ ਕਰਾਵਾਂਗੇ ਦਰਸ਼ਨ ਆਪਾਂ। ਤੇ ਕਿਉਂਕਿ ਉੱਥੇ ਵੀਡੀਓ ਵਗੈਰਾ ਨਹੀਂ ਬਣਾਉਣ ਦਿੰਦੇ ਹੁੰਦੇ ਨਾ, ਤੇ ਜੇ ਕੋਸ਼ਿਸ਼ ਹੋਈ ਤਾਂ ਆਪਾਂ ਥੋੜ੍ਹੀ ਬਹੁਤੀ ਵੀਡੀਓ ਬਣਾ ਲਾਂਗੇ ਉੱਥੇ। ਤੇ ਬਾਕੀ ਉੱਥੇ ਸੇਵਾਦਾਰ ਵੀਡੀਓ ਨਹੀਂ ਬਣਾਉਣ ਦਿੰਦੇ ਦਰਬਾਰ 'ਚ। ਲੈ ਫਤਿਹ, ਬੂਟ ਪਾ ਲਾ।
ਮੈਂ ਤਾਂ ਪਾਪਾ ਮੈਂ ਪਾ ਲਓ।
ਪਾਇਓ, ਇਹਦੇ ਬੂਟ ਪਾ ਦਿਓ। ਇੱਧਰ ਮੰਜੇ ਤੇ, ਬੈੱਡ ਤੇ ਬਿਠਾ ਕੇ ਪਾ ਦਿਓ।
ਸ਼ਰਾਬਾਂ
ਬਸ ਐਂ ਪਾ ਦੇ। ਚਲੋ ਆਇਓ ਗੁਰ, ਟਾਈਮ ਬਹੁਤ ਹੋ ਗਿਆ।
ਇੱਕ ਇਹਦੇ ਵੀ।
ਤੇ ਇੱਧਰ ਇਹ ਤਿੰਨੋਂ ਤਿਆਰ ਹੋ ਗਏ। ਏਕਮ ਦੇਖ ਰਿਹਾ ਵੀ ਮੇਰੀ ਮੰਮਾ ਕੀ ਕਰ ਰਹੀ ਹੈਗੀ, ਨਾਲ ਨਾਲ ਖੁਸ਼ ਹੋ ਰਿਹਾ ਹੈਗਾ। ਆ ਵੇਖੋ, ਕਹਿੰਦਾ ਮੇਰੀ ਮੰਮਾ ਬੁਲਾ ਰਹੀ ਹੈ ਮੈਨੂੰ, ਖੁਸ਼ ਹੋ ਰਿਹਾ ਏਕੂ। ਏਕਮ, ਏਕਮ ਓਏ। ਤੇ ਇੱਧਰ ਫਤਿਹ ਬੂਟ ਪਵਾ ਰਿਹਾ ਹੁਣ। ਬਸ ਹੁਣ ਆਪਾਂ ਤਿਆਰ ਸੀ। ਫਤਿਹ, ਇੱਧਰ ਦਿਖਾਈ ਪੁੱਤ।
ਹਾਂ।
ਸੋਹਣਾ ਬੱਗੂ, ਬਾਏ ਬਾਏ ਕਰੀ, ਬਾਏ ਬਾਏ ਕਰ ਦੇ। ਤੇ ਚਲੋ ਜੀ, ਆਪਾਂ ਚੱਲੇ ਸੀ, ਹੋ ਗਏ ਇੱਧਰ ਇਹ ਵੀ ਤਿਆਰ, ਫਤਿਹ ਦੇ ਪਾਪਾ ਵੀ। ਤੇ ਹੁਣ ਆਪਾਂ ਚੱਲੇ ਆਂਗੇ।
ਮੈਂ ਗੱਡੀ ਤੇ ਕਰਾ ਬਾਬਾ।
ਕਾਕਾ ਵੇਟ 'ਚ ਹੋਇਆ ਪਿਆ ਵੀ ਮੈਨੂੰ ਚੱਕਣਗੇ। ਚਲੋ ਆਜੋ ਜੀ। ਦੇਖ ਲਾ ਤੂੰ। ਆਹ ਪੰਜਾਬੀ ਹੈਗੇ ਆ, ਇੱਧਰ ਆ ਸੀਗੇ। ਵੇਖ ਲੈ। ਭਈਆਂ ਕੋਲ ਤਾਂ ਨਾ ਖਾਈ ਕੁਛ ਵੀ। ਹੈਂ? ਇੱਥੇ ਆਪਾਂ ਜੀ ਮੱਕੀ ਦੀ ਰੋਟੀ ਖਾਧੀ ਸੀਗੀ ਸਾਗ ਨਾਲ ਤੇ ਭੁੱਖ ਲੱਗੀ ਸੀ ਆਪਾਂ ਨੂੰ। ਮੱਥਾ ਟੇਕਣ ਤੋਂ ਪਹਿਲਾਂ ਆਪਾਂ ਇੱਥੇ ਰੁਕ ਗਏ ਸੀ ਤੇ ਬਾਕਰਪੁਰ ਲੱਗੇ ਹੁੰਦੇ ਆ ਇਹ ਖਾਣ ਪੀਣ ਵਾਲਾ ਸਮਾਨ, ਰੇਹੜੀਆਂ ਬਾਹਰ, ਤੇ ਉੱਥੋਂ ਖਾਧੇ ਸੀ ਅਸੀਂ। ਤੇ ਇੱਥੇ ਆਪਾਂ ਬਾਕਰਪੁਰ ਪਹੁੰਚ ਗਏ ਸੀਗੇ। ਸਾਹਮਣੇ ਉਹ ਦਰਬਾਰ ਹੀ ਦਿਖਦਾਗਾ ਬਾਕਰਪੁਰ, ਤੇ ਸਾਹਮਣੇ ਜਿਹੜਾ ਸੜਕ ਦਿਖਦੀ ਹੈਗੀ ਉਹ, ਤੇ ਇੱਧਰ ਇਹ ਲੱਗੀਆਂ ਹੁੰਦੀਆਂ ਰੇਹੜੀਆਂ ਰੂੜੀਆਂ ਮਾੜੀਆਂ ਮੋਟੀਆਂ ਖਾਣ ਪੀਣ ਵਾਲੀਆਂ। ਤੇ ਇੱਥੇ ਆਪਾਂ ਪਹੁੰਚ ਗਏ ਸੀਗੇ ਜੀ। ਤੇ ਇੱਥੇ ਜਮਾਂ ਆਪਾਂ ਬਿਲਕੁਲ ਬਾਕਰਪੁਰ ਦਰਬਾਰ ਦੇ ਆ ਗਏ ਸੀਗੇ ਬਾਹਰ ਚ ਬਿਲਕੁਲ ਹੀ। ਤੇ ਤਾਂ ਕਰਕੇ ਇੱਥੇ ਮੈਂ ਵੀਡੀਓ ਬੰਦ ਕਰਤੀ ਸੀ। ਤੇ ਅੱਗੇ ਆਪਾਂ ਤੁਹਾਨੂੰ ਦਿਖਾਇਆਗਾ ਬਾਕਰਪੁਰ ਦਰਬਾਰ ਅੰਦਰੋਂ ਵੀਡੀਓ 'ਚ। ਪਹੁੰਚ ਗਏ ਸੀ ਇੱਥੇ ਆਪਾਂ। ਤੇ ਬਾਕੀ ਇਹ ਅੱਗੇ ਹੈ ਜੀ।
ਅੰਦਰ ਪਹੁੰਚੇ ਸੀਗੇ ਜਦੋਂ ਆਪਾਂ ਮੋਟਰਸਾਈਕਲ ਲਗਾ ਰਹੇ ਸੀਗੇ ਅੰਦਰ ਇੱਕ ਸਾਈਡ ਤੇ, ਉੱਥੋਂ ਬਣਾਈ ਸੀ ਇਹ ਵੀਡੀਓ ਮੈਂ ਸਾਈਡ ਤੋਂ ਖੜ ਕੇ ਅੰਦਰੋਂ। ਤੇ ਉਹ ਫਤਿਹ ਦੇ ਪਾਪਾ ਤੇ ਛੋਟੇ ਕਾਕੇ ਨੂੰ ਚੱਕੀ ਖੜੇ ਸੀਗੇ ਸਾਹਮਣੇ, ਤੇ ਅਸੀਂ ਦੀਦੀ ਦੀ ਵੇਟ ਕਰ ਰਹੇ ਸੀ। ਦੀਦੀ ਵੀ ਪਹੁੰਚੀ ਹੋਈ ਸੀ ਇੱਥੇ, ਦੀਪ ਅੰਮੂ ਵਲੌਗ ਵਾਲੇ ਦੀਦੀ, ਤੇ ਉਹਨਾਂ ਦੀ ਵੇਟ ਕਰ ਰਹੇ ਸੀਗੇ ਤੇ ਉਹ ਵੀ ਆਏ ਹੋਏ ਸੀ ਇੱਥੇ ਤੇ ਆਪਾਂ ਉਹਨਾਂ ਨੂੰ ਮਿਲਣਾ ਸੀ। ਤੇ ਇੱਥੇ ਬਾਬਾ ਜੀ ਸੀਗੇ ਅੰਦਰ ਪੰਡਾਲ 'ਚ, ਤੇ ਸਾਰੇ ਪੰਡਾਲ 'ਚ ਬੈਠੇ ਸੀਗੇ ਤੇ ਬਾਬਾ ਜੀ ਸਾਹਮਣੇ ਦਿਖ ਰਹੇ ਸੀਗੇ। ਫਿਰ ਮੈਂ ਜਾਲੀ ਵਿੱਚ ਦੀ ਬਾਹਰ ਦੀ ਦੇਖੇ ਸੀਗੇ ਖੜ ਕੇ, ਉਹ ਸਾਹਮਣੇ ਦਿਖ ਰਹੇ ਸੀ ਬਲੂ ਸ਼ਰਟ ਵਾਲੇ ਬਾਬਾ ਜੀ, ਨੇਵੀ ਬਲੂ ਸ਼ਰਟ ਵਾਲੇ, ਗਲ 'ਚ ਚਿੱਟਾ ਪਰਨਾ ਪਾਇਆ ਹੋਇਆਗਾ ਬਾਬਾ ਜੀ ਦੇ। ਤੇ ਇਹ ਆਪਾਂ ਬਾਹਰੋਂ ਕੇਰਾਂ ਦਰਸ਼ਨ ਕਰ ਰਹੇ ਸੀਗੇ ਬਾਬਾ ਜੀ ਦੇ, ਤੇ ਆਪਾਂ ਦੀਦੀ ਦੀ ਵੇਟ ਕਰੀ ਜਾਂਦੇ ਸੀ ਬਾਹਰ ਖੜੇ, ਉੱਥੋਂ ਦੇਖਦੇ ਸੀਗੇ ਬਾਹਰੋਂ। ਤੇ ਬਾਕੀ ਇਹ ਅੱਜ ਦੀ ਹੈਗੀ ਹੈ ਜੀ ਵੀਡੀਓ ਬਾਕਰਪੁਰ ਦਰਬਾਰ ਦੀ। ਤੇ ਦੁਬਾਰਾ ਆਪਾਂ ਦੀਦੀ ਨੂੰ ਮਿਲੇ ਜੀ, ਬਹੁਤ ਸਾਰੀਆਂ ਗੱਲਾਂ ਕਰੀਆਂ ਦੀਦੀ ਨਾਲ। ਤੇ ਮੱਥਾ ਆਪਾਂ ਟੇਕ ਲਿਆ ਸੀਗਾ ਜੀ, ਕਾਕੇ ਦਾ ਵੀ ਮੱਥਾ ਟੇਕ ਲਿਆ, ਟਿਕਾਤਾ ਸੀਗਾ ਆਪਾਂ ਨੇ। ਕਾਕੇ ਦਾ ਮੱਥਾ ਟਿਕਾਉਣ ਆਏ ਸੀਗੇ, ਛੋਟੇ ਕਾਕੇ ਦਾ ਪਹਿਲੀ ਵਾਰ। ਤੇ ਬਾਕੀ ਅੱਜ ਦੀ ਵੀਡੀਓ ਜੀ ਆਪਣੀ ਇੰਨੀ ਸੀਗੀ। ਵੀਡੀਓ ਕਿੱਦਾਂ ਦੀ ਲੱਗੀ ਜੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੇ ਬਾਕੀ ਓਕੇ, ਬਾਏ ਜੀ।